ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਵੱਡੀ ਭੂਆ। ਵੱਡੀ ਭੂਆ ਮੈਨੂੰ ਭੋਰਾ ਵੀ ਚੰਗੀ ਨਾ ਲੱਗਦੀ। ਸਾਡੇ ਪਿੰਡ ਦਾ ਇੱਕ ਬੰਦਾ ਸਾਈਕਲ 'ਤੇ ਲੀੜੇ ਕੱਪੜੇ ਵੇਚਣ ਜਾਂਦਾ ਸੀ। ਉਹ ਲਾਗਲੇ-ਲਾਗਲੇ ਪਿੰਡਾਂ ਤੱਕ ਜਾਂਦਾ ਸੀ। ਭੂਆ ਅਕਸਰ ਹੀ ਉਸਦੇ ਹੱਥ ਆਪਦੇ ਆਉਣ ਦਾ ਸੁਨੇਹਾ ਭੇਜਦੀ ਜਾਂ ਮਿੱਥੇ ਦਿਨ 'ਤੇ ਲੈ ਕੇ ਜਾਣ ਦੀ ਤਾਕੀਦ ਕਰਦੀ। ਜਦੋਂ ਵੀ ਉਸਦੇ ਆਉਣਾ ਹੁੰਦਾ, ਮੇਰੀ ਬੀਬੀ ਹੋਰੀਂ ਭੱਜੀਆਂ ਫਿਰਦੀਆਂ। ਬਿਸਤਰੇ ਧੋ, ਸਫ਼ਾਈਆਂ ਕਰ, ਸਾਰਾ ਘਰ ਸ਼ਿੰਗਾਰ ਦਿੰਦੀਆਂ। ਦੋਨੇ ਵੱਡੀਆਂ ਭੈਣਾਂ ਵੀ ਨਾਲ ਕੰਮ ਕਰਾਉਂਦੀਆਂ, ਪਰ ਮੈਨੂੰ ਨਿੱਕੀ ਹੋਣ ਕਰਕੇ ਤਾਇਆ ਤੇ ਬਾਪੂ ਕੰਮ ਨਾ ਲੱਗਣ ਦਿੰਦੇ। ਪਰ ਭੂਆ ਨੂੰ ਇਹ ਗੱਲ ਉੱਕਾ ਚੰਗੀ ਨਾ ਲੱਗਦੀ। ਵੀਰ ਹੋਰੀਂ ਵੀ ਚੁੱਪ-ਚਾਪ ਬਾਪੂ ਨਾਲ ਕੰਮ ਕਰਾਉਂਦੇ। ਸਾਡਾ ਦਾਦਾ ਹਾਸੇ-ਹਾਸੇ ਵਿੱਚ ਕਹਿੰਦਾ, "ਵੇਖ ਕਿਵੇਂ ਥਾਣੇਦਾਰ ਤੋਂ ਡਰਦੇ ਭੱਜੇ ਫਿਰਦੇ ਆ।" ਤੇ ਸਾਰਾ ਟੱਬਰ ਬੱਸ ਹੱਸ ਕੇ ਹੀ ਸਾਰ ਦਿੰਦਾ। ਮੈਨੂੰ ਹੈਰਾਨੀ ਹੁੰਦੀ ਕਿ ਜਦੋਂ ਨਿੱਕੀ ਭੂਆ ਆਉਂਦੀ ਐ ਤਾਂ ਉਦੋਂ ਤਾਂ ਅਸੀਂ ਬਹੁਤ ਹਾਸਾ-ਠੱਠਾ ਕਰਦੇ ਆਂ, ਪਰ ਵੱਡੀ ਭੂਆ ਤਾਂ ਸੱਚੀਂ ਮੈਨੂੰ ਥਾਣੇਦਾਰ ਹੀ ਲੱਗਦੀ। ਉਹ ਆ ਕੇ ਅੰਦਰ ਬਾਹਰ ਸਭ ਦੇਖਦੀ। ਜੇ ਕੋਈ ਕੰਮ ਬੀਬੀ ਹੋਰਾਂ ਤੋਂ ਨਾ ਹੋਇਆ ਹੁੰਦਾ ਤਾਂ ਜਾਂ ਉਸਨੂੰ ਪਸੰਦ ਨਾ ਆਉਂਦਾ ਤਾਂ ਉਹ ਕਹਿੰਦੀ ਕਿ ਇਹਨਾਂ ਕੁੱਡਰਾਂ ਨੇ ਤਾਂ ਘਰ ਉਜਾੜ ਦੇਣਾ, ਭੋਰਾ ਅਕਲ ਨਹੀਂ ਦੇ ਕੇ ਭੇਜੀਆਂ। ਬੀਬੀ ਤੇ ਤਾਈ ਤਾਂ ਚੁੱਪ-ਚਾਪ ਜਰ ਜਾਂਦੀਆਂ, ਪਰ ਮੇਰਾ ਬਹੁਤ ਦਿਲ ਦੁਖੀ ਹੁੰਦਾ। ਜੇ ਮੈਂ ਬੀਬੀ ਜਾਂ ਤਾਈ ਨੂੰ ਪੁੱਛਦੀ ਕਿ ਤੁਸੀਂ ਭੂਆ ਨੂੰ ਜਵਾਬ ਕਿਉਂ ਨਹੀਂ ਦਿੰਦੀਆਂ, ਤਾਂ ਉਹ ਮੈਨੂੰ ਇਹ ਕਹਿ ਕੇ ਚੁੱਪ ਕਰਵਾ ਦਿੰਦੀਆਂ ਕਿ ਉਹ ਕਿਹੜਾ ਵਿਚਾਰੀ ਇੱਥੇ ਬੈਠੀ ਰਹਿੰਦੀ ਆ, ਚਾਰ ਦਿਨ ਤਾਂ ਆਉਂਦੀ ਆ, ਨਾਲੇ ਪੁੱਤ ਧੀਆਂ ਨੂੰ ਪੇਕਿਆਂ ਦੀ ਮੇਰ ਹੁੰਦੀ ਆ। ਉਹਨਾਂ ਦੀ ਕੋਈ ਗੱਲ ਮੇਰੇ ਪੱਲੇ ਨਾ ਪੈਂਦੀ। ਮੈਂ ਵੱਡੀ ਹੁੰਦੀ ਗਈ ਤੇ ਭੂਆ ਬਜ਼ੁਰਗ, ਪਰ ਉਸਦਾ ਦਬਕਾ ਸਾਡੇ ਘਰ ਉਵੇਂ ਹੀ ਰਿਹਾ। ਆਖਿਰ ਮੇਰਾ ਵਿਆਹ ਵੀ ਹੋ ਗਿਆ। ਵੀਰ ਤੇ ਭੈਣਾਂ ਤਾਂ ਪਹਿਲੇ ਹੀ ਵਿਆਹੇ ਗਏ ਸਨ। ਸੁੱਖ ਨਾਲ ਮੈਂ ਭੂਆ ਵੀ ਬਣ ਗਈ ਸੀ, ਸਭ ਤੋਂ ਨਿੱਕੀ ਭੂਆ। ਪਰ ਮੈਨੂੰ ਅੱਜ ਵੀ ਯਾਦ ਸੀ ਕਿ ਮੈਂ ਵੱਡੀ ਭੂਆ ਵਰਗੀ ਨਹੀਂ ਬਣਨਾ, ਬੱਸ ਪਿੰਡ ਜਾਣਾ, ਸਭ ਨੂੰ ਮਿਲਣਾ ਤੇ ਆ ਜਾਇਆ ਕਰਨਾ। ਮੈਂ ਕੀ ਲੈਣਾ ਭਾਬੀ ਵਰਗਿਆਂ ਦੇ ਕੰਮਕਾਰਾਂ ਤੋਂ, ਮੈਂ ਨਹੀਂ ਕਿਸੇ ਦੇ ਅੰਦਰੀਂ ਵੜ-ਵੜ ਤਫ਼ਤੀਸ਼ ਕਰਨੀ। ਇਹੀ ਗੱਲਾਂ ਧਾਰ ਮੈਂ ਵਿਆਹ ਤੋਂ ਸਵਾ ਕੁ ਮਹੀਨੇ ਬਾਅਦ 10-15 ਦਿਨ ਪੇਕੀਂ ਰਹਿਣ ਗਈ। ਜਾ ਕੇ ਜਦੋਂ ਡਰਾਇੰਗ ਰੂਮ ਵਿੱਚ ਅਸੀਂ ਸੋਫੇ 'ਤੇ ਬੈਠੇ ਤਾਂ ਮੈਨੂੰ ਲੱਗਾ ਕਿ ਹੁਣ ਮੈਂ ਇਸ ਘਰ ਵਿੱਚ ਮਹਿਮਾਨ ਆਂ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਭਾਬੀ ਨੇ ਬਿਨਾਂ ਕਹੇ ਹੀ ਮੇਰਾ ਮਨ ਪੜ੍ਹ ਲਿਆ ਤੇ ਮੇਰਾ ਹੱਥ ਫੜ ਅੰਦਰ ਕਮਰੇ ਵਿੱਚ ਲੈ ਗਈ, ਜਿੱਥੇ ਅਸੀਂ ਸਾਰਾ ਦਿਨ ਹੱਸਦੀਆਂ ਖੇਡਦੀਆਂ ਸੀ। ਮੇਰਾ ਜੀਅ ਕਰੇ ਸਾਰੇ ਘਰ ਦੇ ਕੋਨੇ-ਕੋਨੇ ਵਿੱਚ ਫਿਰਾਂ, ਹਰ ਚੀਜ਼ ਨੂੰ ਹੱਥ ਲਾ-ਲਾ ਦੇਖਾਂ, ਅਲਮਾਰੀਆਂ ਖੋਲ੍ਹਾਂ, ਉਸੇ ਹੱਕ ਨਾਲ ਆਪਦੇ ਕੱਪੜੇ ਵਿੱਚ ਰੱਖਾਂ। ਇਸ ਘਰ ਵਿੱਚੋਂ ਆਪਦੀ ਛੋਹ ਖ਼ਤਮ ਨਾ ਹੋਣ ਦੇਵਾਂ। ਇਹੀ ਗੱਲਾਂ ਸੋਚ ਮੈਂ ਉੱਚੀ-ਉੱਚੀ ਰੋਣ ਲੱਗ ਪਈ। ਸਾਰੇ ਭੱਜ ਕੇ ਮੇਰੇ ਕੋਲ ਆ ਗਏ। ਸਰਦਾਰ ਜੀ ਵੀ ਹੈਰਾਨ ਜਿਹੇ ਹੋ ਖੜ੍ਹੇ ਸਨ।
ਵੇ ਹੁਣ ਕੀ?
ਮੇਰੀ ਛੋਟੀ ਭਾਬੀ ਉੱਚੀ ਜਿਹੀ ਬੋਲੀ ਕਿ ਇਹਦਾ ਵੱਡੀ ਭੂਆ ਬਣਨ ਦਾ ਜੀਅ ਕਰਦਾ।
ਸਾਰੇ ਉੱਚੀ-ਉੱਚੀ ਹੱਸ ਪਏ, ਸਰਦਾਰ ਜੀ ਵੀ, ਕਿਉਂਕਿ ਭੂਆ ਦੇ ਕਿੱਸੇ ਤਾਂ ਮੈਂ ਉਹਨਾਂ ਨੂੰ ਵੀ ਸੁਣਾ ਰੱਖੇ ਸਨ। ਮੇਰਾ ਵੀ ਹਾਸਾ ਨਿਕਲ ਗਿਆ ਤੇ ਮੈਂ ਸੱਚਮੁੱਚ ਸਾਰੇ ਘਰ ਵਿੱਚ ਭੂਆ ਵਾਂਗ ਚੀਜ਼ਾਂ ਟੋਹ ਰਹੀ ਸੀ। ਮੈਨੂੰ ਆਪਣੇ ਆਪ ਵਿੱਚੋਂ ਭੂਆ ਦਾ ਅਕਸ ਦਿਸ ਰਿਹਾ ਸੀ। ਪਰ ਮੈਨੂੰ ਇਹ ਗੱਲ ਵੀ ਸਮਝ ਆ ਗਈ ਸੀ ਕਿ ਭੂਆ ਵਿਚਾਰੀ ਸਾਰੀ ਉਮਰ ਆਪਦੇ ਆਪ ਨੂੰ ਆਪਦੇ ਪੇਕਿਆਂ ਦੇ ਘਰ ਤੋਂ ਵੱਖ ਨਹੀਂ ਕਰ ਸਕੀ। ਉਹ ਤਾਂ ਬਸ ਆਪਦਾ ਹੱਕ ਸਮਝਦੀ ਹੈ ਆਪਣੇ ਪੇਕਿਆਂ ਦੇ ਘਰ 'ਤੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।